ਵਣ ਵਿਭਾਗ ਪੰਜਾਬ ਵੱਲੋਂ ਰੁੱਖਾਂ ਅਤੇ ਵਿਭਾਗ ਦੀ ਲੱਕੜ ਦੇ ਵੱਡੇ ਅਲਾਟ ਭੰਡਾਰਾਂ ਦੀ ਦੇਖ-ਰੇਖ ਲਈ ਆਪਣੇ ਹੀ ਮਹਿਕਮੇ ਦੀ ਅਫਸਰਸ਼ਾਹੀ ਤੇ ਪੂਰਾ ਭਰੋਸਾ ਸੁੱਟਿਆ ਹੁੰਦਾ ਹੈ, ਪਰ ਮਹਿਕਮੇ ਵੱਲੋਂ ਲਾਏ ਇਹਨਾਂ ਰੁੱਖਾਂ ਅਤੇ ਲੱਕੜ ਦੇ ਵੱਡੇ ਭੰਡਾਰਾਂ ਦੀ ਰਾਖੀ ਲਈ ਤਾਇਨਾਤ ਕੀਤੇ ਗਏ ਜੇਕਰ ਅਧਿਕਾਰੀ ਹੀ ਬੇਈਮਾਨ ਹੋ ਜਾਣ ਤਾਂ ਫਿਰ ਇੱਥੇ ਉਲਟੀ ਵਾਲ ਖੇਤ ਕੋ ਖਾਏ ਵਾਲਾ ਟੋਟਕਾ ਆਪ ਮੁਹਾਰੇ ਮੂੰਹੋਂ ਨਿਕਲਦਾ ਹੈ। ਪੰਜਾਬ ਰਾਜ ਵਣ ਵਿਕਾਸ ਨਿਗਮ ਦੇ ਇੱਕ ਅਧਿਕਾਰੀ ਤੇ ਇਹ ਟੋਟਕਾ ਉਸ ਵੇਲੇ ਪੂਰੀ ਤਰ੍ਹਾਂ ਫਿੱਟ ਹੁੰਦਾ ਨਜ਼ਰ ਆਇਆ, ਜਦੋਂ ਕਰੀਬ ਇੱਕ ਕਰੋੜ ਰੁਪਏ ਦੀ ਸਰਕਾਰੀ ਲੱਕੜ ਦਾ ਘਪਲਾ ਕਰਨ ਦੇ ਦੋਸ਼ਾਂ 'ਚ ਗੁਰਦਾਸਪੁਰ 'ਚ ਤਾਇਨਾਤ ਇੱਕ ਬਤੌਰ ਪ੍ਰੋਜੈਕਟ ਅਫਸਰ ਖਿਲਾਫ ਥਾਣਾ ਸਿਟੀ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ। ਜਿਸ ਸਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਗੁਰਦਾਸਪੁਰ ਸਿਟੀ ਮੋਹਨ ਸਿੰਘ ਨੇ ਦੱਸਿਆ ਕਿ ਦੋਸ਼ੀ ਪ੍ਰਹਿਲਾਦ ਸਿੰਘ ਪੁੱਤਰ ਸਰਦਾਰ ਸਿੰਘ ਵਾਸੀ ਗਾਦੜੀਆਂ, ਥਾਣਾ ਘੁੰਮਣ ਕਲਾਂ, ਪੰਜਾਬ ਰਾਜ ਵਣ ਵਿਕਾਸ ਨਿਗਮ ਲਿਮਟਿਡ ਗੁਰਦਾਸਪੁਰ 'ਚ ਬਤੌਰ ਪ੍ਰੋਜੈਕਟ ਅਫਸਰ ਤਾਇਨਾਤ ਸੀ, ਜਿਸ ਦੇ ਅਧਿਕਾਰ ਖੇਤਰ ਅੰਦਰ ਗੁਰਦਾਸਪੁਰ, ਧਾਰੀਵਾਲ ਅਤੇ ਗੱਗੜ ਭਾਣਾ ਦੇ ਡਿਪੋ ਆਉਂਦੇ ਸਨ। ਜਦੋਂ ਕਿ ਉਕਤ ਦੋਸ਼ੀ ਅਫਸਰ ਵੱਲੋਂ ਆਪਣੇ ਅਧਿਕਾਰ ਖੇਤਰ ਤੋਂ ਬਾਹਰ ਜਾ ਕੇ ਠੇਕੇਦਾਰਾਂ ਤੋਂ ਬਿਨਾਂ ਪੈਸੇ ਪ੍ਰਾਪਤ ਕੀਤੇ ਦੋ ਹਜ਼ਾਰ ਉੱਨੀ ਵੀਹ ਤੋਂ ਦੋ ਹਜ਼ਾਰ ਇੱਕੀ ਤੋਂ ਦੋ ਹਜ਼ਾਰ ਤੇਈ ਦੌਰਾਨ ਨਿਲਾਮ ਹੋਏ ਦੋ ਸੌ ਤੇਈ ਲੱਕੜ ਲਾਟ ਭੰਡਾਰ ਚੁਕਵਾ ਦਿੱਤੇ ਗਏ, ਜਿਸ ਨਾਲ ਮਹਿਕਮਾ ਪੰਜਾਬ ਰਾਜ ਵਣ ਵਿਭਾਗ ਲਿਮਟਿਡ ਦਾ ਨੜਿੰਨਵੇਂ ਲੱਖ ਦਾ ਵੱਡਾ ਨੁਕਸਾਨ ਹੋਇਆ ਹੈ ਅਤੇ ਉੱਚ ਪੱਧਰੀ ਵਿਭਾਗੀ ਪੜਤਾਲ ਤੋਂ ਬਾਅਦ ਵਿਭਾਗ ਨਾਲ ਕੀਤੀ ਇਸ ਧੋਖਾਧੜੀ ਦੇ ਦੋਸ਼ਾਂ ਤੇ ਉਕਤ ਅਫਸਰ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਉਹਨਾਂ ਦੱਸਿਆ ਕਿ ਇਸ ਮਾਮਲੇ ਦੀ ਪੜਤਾਲ P P S Randhir Singh, Regional Manager, Punjab State Forest Development Nigam Amritsar ਦੀ ਸ਼ਿਕਾਇਤ ਤੇ ਅਮਲ ਵਿੱਚ ਲਿਆਂਦੀ ਗਈ, ਜਦੋਂ ਕਿ ਮਾਮਲੇ 'ਚ ਨਾਮਜ਼ਦ ਉਕਤ ਦੋਸ਼ੀ ਦੀ ਭਾਲ ਲਈ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਆਏ ਜਲਦ ਹੀ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਇਸ ਤਰ੍ਹਾਂ ਸੀ, ਫੋਰੈਸਟ ਵਿਭਾਗ ਵੱਲੋਂ ਇੱਕ ਲੈਟਰ ਸਾਡੇ ਮਹਿਕਮੇ ਨੂੰ ਦਿੱਤੀ ਗਈ ਸੀ ਕਿ ਉਹਨਾਂ ਦੇ ਪ੍ਰੋਜੈਕਟ ਅਫਸਰ ਪ੍ਰਹਲਾਦ ਸਿੰਘ ਸਨ ਸਰਦਾਰ ਸਿੰਘ ਵਾਸੀ ਗਾਦੜੀਆਂ ਵੱਲੋਂ ਆਪਣੇ ਮਹਿਕਮੇ ਨਾਲ, ਫੋਰੈਸਟ ਵਿਭਾਗ ਨਾਲ ਹੇਰਾਫੇਰੀ ਕੀਤੀ ਗਈ ਹੈ। ਫੋਰੈਸਟ ਵਿਭਾਗ ਦੀ ਲੱਕੜ ਹੀ ਉਹਨੇ ਚੋਰੀ ਕਰਕੇ ਵੇਚ ਦਿੱਤੀ ਗਈ ਹੈ। ਉਹਨਾਂ ਦੀ ਦਰਖਾਸਤ ਦੇ ਆਧਾਰ ਤੇ ਸਾਡੇ ਐਸਪੀ ਆਪਰੇਸ਼ਨ ਜੀ ਵੱਲੋਂ ਇਨਕੁਆਇਰੀ ਕੀਤੀ। ਇਨਕੁਆਇਰੀ ਕਰਨ ਤੋਂ ਬਾਅਦ ਐਫ ਆਈ ਆਰ ਨੰਬਰ ਪਚਵੰਜਾ ਮਿਤੀ ਤੇਈ ਤਿੰਨ ਚੌਵੀ ਜਿਹੜੀ ਤੀਹ ਤਿੰਨ ਚੌਵੀ ਜਿਹੜੀ ਦਰਜ ਕੀਤੀ ਗਈ ਹੈ ਤੇ ਰੇਡ ਕਰਕੇ ਇਹਨੂੰ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਵੇਗਾ।
ਕੀ ਮਸਲਾ ਸਾਰਾ ਜੀ?
ਮਸਲਾ ਇਹਨਾਂ ਨੇ ਸਰਕਾਰੀ ਲੱਕੜ ਅਮ, ਵੇਚ ਦਿੱਤੀ ਸੀ ਹੇਰਾਫੇਰੀ ਕਰਕੇ ਮਹਿਕਮੇ ਨਾਲ।
ਇਹ ਕਿੰਨੀ ਕੁ ਅਮਾਉਂਟ ਜਿਹੜੀ?
ਇਹ ਅਪਰੋਕਸੀਮੇਟਲੀ ਨੜਿੰਨਵੇਂ ਲੱਖ ਦੇ ਕਰੀਬ ਹੈ।
ਠੀਕ।
ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜੋ ਵੀ ਇਨਵੈਸਟੀਗੇਸ਼ਨ ਵਿੱਚ ਤੱਥ ਹੋਣਗੇ, ਉਹਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਅਮਲ ਵਿੱਚ ਚੱਲੇਗੀ।
ਫੜਨ ਵਾਸਤੇ ਉਹਨੂੰ ਸਰ ਕੋਈ ਕਾਰਵਾਈ?
ਫੜਨ ਵਾਸਤੇ ਰੇਡ ਕੀਤੇ ਜਾ ਰਹੇ ਜੀ ਤੇ ਜਲਦੀ ਤੋਂ ਜਲਦੀ ਇਹਨੂੰ ਅਰੈਸਟ ਕੀਤਾ ਜਾਵੇਗਾ। ਅਰੈਸਟ ਕਰਕੇ ਕੋਰਟ 'ਚ ਪੇਸ਼ ਕੀਤਾ ਜਾਵੇਗਾ।